ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਅਸਥਾਨਾਂ ਦੇ ਵਿਕਾਸ ਕਾਰਜਾਂ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਿਸ਼ੇਸ਼ ਗ੍ਰਾਂਟਾਂ ਦੇ ਚੈੱਕ ਵੰਡੇ ਗਏ। ਸੂਬੇ ਭਰ ਦੇ ਵੱਖੋ-ਵੱਖ ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਦੀਆਂ ਇੱਕ ਸੌ ਇਕਤਾਲੀ ਯਾਦਗਾਰੀ ਥਾਵਾਂ ਲਈ ਇਹ ਵਿਸ਼ੇਸ਼ ਫੰਡ ਦਿੱਤਾ ਗਿਆ ਹੈ।
ਵਾਅਦਾ ਕੀਤਾ ਸੀਗਾ ਕਿ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਪਿੰਡ ਦੇ ਵਿਕਾਸ ਵਾਸਤੇ ਤੁਹਾਨੂੰ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਚੀਮਾ ਸਾਹਿਬ ਨੇ ਦੱਸਿਆ ਕਿ ਇਹ ਬੜਾ ਪਵਿੱਤਰ ਚੈੱਕ ਹੈ, ਹੈਗਾ ਤੁਹਾਡੇ ਪੈਸੇ ਦਾ ਹੀ ਹੈ, ਪਰ ਇਹ ਪੈਸਾ ਜਦੋਂ ਲੱਗੂਗਾ ਤਾਂ ਇਹ ਪਿੰਡ ਦੇ ਵਿੱਚ ਇੱਕ ਯਾਦ ਵਾਂਗੂ ਰੱਖਿਆ ਜਾਊਗਾ ਵੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਣ ਕਰਕੇ ਆਪਾਂ ਸੁਭਾਗੇ ਆ। ਉਹ ਪਿੰਡ ਵਾਲੇ ਲੋਕ ਇਹ ਕਹਿਣਗੇ ਕਿ ਆਪਾਂ ਸੁਭਾਗੇ ਆ ਕਿ ਆਪਣੇ ਗੁਰੂ ਸਾਹਿਬ ਦੇ ਚਰਨ ਪ੍ਰਾਪਤ ਛੋਹ ਪ੍ਰਾਪਤ ਧਰਤੀ ਹੈ। ਆਪਾਂ ਨੂੰ ਉਦੋਂ ਪੰਜਾਹ ਲੱਖ ਦਾ ਚੈੱਕ ਮਿਲਿਆ ਸੀ, ਉਹਦੇ ਨਾਲ ਆਹ ਚੀਜ਼ ਬਣੀ ਸੀ।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਵਿਕਾਸ ਕਾਰਜਾਂ ਲਈ ਲਗਭਗ ਇਕਹੱਤਰ ਕਰੋੜ ਰੁਪਏ ਦੀ ਰਾਸ਼ੀ ਵੰਡੀ ਗਈ ਹੈ।
ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਹੜੀ ਹੈ, ਇੱਕ ਸੌ ਇਕਤਾਲੀ ਪਿੰਡ, ਕਸਬੇ, ਸ਼ਹਿਰ, ਉਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਦੇ ਲਗਭਗ ਇਕਹੱਤਰ ਕਰੋੜ ਰੁਪਏ ਦੇ ਚੈੱਕ ਜਿਹੜੇ ਆ ਉਹ ਉਹਨਾਂ ਨੂੰ ਅੱਜ ਵੰਡੇ ਗਏ।